ਛਕ ਲਓ ਜੀ। ਹਾਂਜੀ, ਹਾਂਜੀ, ਚਾਹ ਵੀ। ਉਹ ਗਲਾਸ ਲਿਆ ਓਏ। ਭਾਈ, ਚਾਹ ਪਕੌੜਾ ਜੀ, ਚਾਹ ਪਕੌੜਾ।
ਉਹ ਚਾਹ ਪਾਈ ਚਲੋ, ਗਾਂਹ ਨੂੰ ਹੋ ਗਏ। ਵੀਰੇ ਵਾਲਾ ਫੜ ਲਾ, ਫੜੀ ਜਾਓ ਯਾਰ।
ਬੜੀ ਬੜੀ ਆ ਫੋਟੀ ਮਾਰ।
ਲੈ ਵੀ ਫੜੀ ਜਾਓ ਮਾੜਾ ਜਿਹਾ।
ਫੜ ਲੈ, ਫੜ ਲੈ ਜੋਤੀ।
ਪੂਰੀ ਡਿਊਟੀ ਲਾਓ।
ਲੈਣ ਤੇ ਬਾਈ ਜੀ, ਲੈਣ ਤੇ।
ਭਾਜੀ ਦੇਖ।
ਆਜੋ, ਆਜੋ ਬਾਈ, ਚਾਹ ਪਕੌੜਾ, ਚਾਹ ਪਕੌੜਾ। ਬਾਈ ਰਾਹ ਛੱਡ ਕੇ ਵੀਰ ਜੀ, ਰਾਹ ਛੱਡ ਕੇ ਲੈਣ ਤੇ ਆਜੋ। ਆਜੋ, ਆਜੋ ਬਾਈ, ਚਾਹ ਪਕੌੜਾ, ਚਾਹ ਪਕੌੜਾ, ਲੈਣ ਤੇ, ਲੈਣ ਤੇ ਆਜੋ ਬਾਈ, ਲੈਣ ਤੇ। ਰਾਹ ਛੱਡ ਕੇ ਵੀਰ ਜੀ। ਚਾਹ ਪਕੌੜਾ ਬਾਈ ਜੀ, ਚਾਹ ਪਕੌੜਾ। Police Darpan TV ਦਾ ਵੀ ਬਹੁਤ ਖਾਸ ਤੌਰ ਤੇ ਧੰਨਵਾਦ ਹੈ।
ਬਹੁਤ ਯੋਗਦਾਨ।
ਬਹੁਤ ਯੋਗਦਾਨ ਪਾਇਆ ਵੀਰਾਂ ਨੇ।
5 ਤਰੀਕ ਤੋਂ ਲੈ ਕੇ।
5 ਤੋਂ ਲੈ ਕੇ ਲਗਾਤਾਰ ਸਾਡੇ ਨਾਲ ਹੈ। ਬੜਾ ਧੰਨਵਾਦ ਹੈ ਵੀਰ ਦਾ। ਬਾਈ ਰਾਹ ਛੱਡ ਕੇ ਬਾਈ ਜੀ, ਲਾਈਨ ਤੇ ਆ ਜਾਓ। ਇਹ ਸਵਰਗਾਂ ਵਾਲਾ ਹੀ ਕੰਮ ਹੈ, ਆ ਜਾਓ, ਆ ਜਾਓ। ਚਾਹ ਪਕੌੜਾ ਬਾਈ ਜੀ, ਚਾਹ ਪਕੌੜਾ। ਚਾਹ ਪਕੌੜਾ ਬਾਈ ਜੀ, ਚਾਹ ਪਕੌੜਾ। ਆਇਓ, ਆਇਓ, ਆਇਓ ਬਾਈ, ਆਇਓ। ਚਾਹ ਪਕੌੜਾ ਬਾਈ, ਚਾਹ ਪਕੌੜਾ।
ਭਾਈ, ਸਾਈਡ ਤੇ ਹੋਈ ਚਲੋ। ਪਕੌੜੇ ਲੈ ਆਓ ਭਾਈ, ਪਕੌੜੇ।
ਆਇਓ, ਆਇਓ ਬਾਈ, ਸਾਈਡ ਤੇ ਲਾਈਨ ਚ ਆ ਜਾਓ, ਲਾਈਨ ਤੇ। ਲਾਈਨ ਤੇ ਆਇਓ ਬਾਈ ਜੀ, ਲਾਈਨ ਤੇ। ਚਾਹ ਪਕੌੜਾ ਬਾਈ ਜੀ, ਚਾਹ ਪਕੌੜਾ। ਆਇਓ, ਆਇਓ ਬਾਈ ਜੀ, ਆਇਓ। ਪਿੰਡ ਮੂਸਾ। ਇੱਥੇ ਰੱਖ। ਲਾਈਨ ਚ ਆਇਓ ਬਾਈ। ਠੋਕ ਕੇ।
ਮਿੱਠਾ ਪੱਤੀ ਵੀ ਠੋਕ ਕੇ।
ਮਿੱਠਾ ਪੱਤੀ ਵੀ ਠੋਕ ਕੇ ਆ ਕੰਮ।
ਚਾਹ ਪਕੌੜਾ ਜੀ, ਆ ਜਾਓ।
ਆ ਜਾਓ, ਆ ਜਾਓ ਬਾਈ, ਚਾਹ ਪਕੌੜਾ। ਪੰਜਾਬ ਦੇ ਮੀਡੀਆ ਦਾ ਵੀ ਬੜਾ ਖਾਸ ਤੌਰ ਤੇ ਧੰਨਵਾਦ ਹੈ, ਬਹੁਤ ਯੋਗਦਾਨ ਪਾਇਆ ਇਹਨਾਂ ਨੇ ਵੀ, ਵੀਰਾਂ ਨੇ।
ਚਾਹ ਪਕੌੜਾ ਜੀ।
ਆਇਓ, ਆਇਓ ਬਾਈ, ਲਾਈਨ ਚ ਆਇਓ ਜੀ।
ਚਾਹ ਪਕੌੜਾ ਜੀ।
ਚਾਹ ਪਕੌੜਾ।
ਚਾਹ ਪਕੌੜਾ ਜੀ। ਚਾਹ ਪਕੌੜਾ।
ਆਇਓ, ਆਇਓ ਬਾਪੂ ਜੀ, ਚਾਹ ਪਾਓ ਜੀ।
ਚਾਹ ਪਕੌੜਾ ਜੀ, ਆ ਜਾਓ ਜੀ, ਆ ਜਾਓ।
ਲਾਈਨ ਚ ਆਇਓ ਬਾਈ, ਲਾਈਨ ਚ।
ਚਾਹ ਪਕੌੜਾ,
ਆਜੋ ਆਜੋ ਬਾਈ, ਚਾਹ ਪਕੌੜਾ ਜੀ,
ਗਰਮਾ ਗਰਮ ਪਕੌੜੇ ਆ ਜਾਓ।
ਚਾਹ ਪਕੌੜਾ, ਚਾਹ ਪਕੌੜਾ, ਆਜੋ ਬਾਈ, ਆਜੋ।
ਭਾਈ, ਚਾਹ ਛਕ ਲਓ।
ਇਹ ਸਵਰਗਾਂ ਨੂੰ ਹੀ ਜਾਣਾ ਕੰਮ। ਆਜੋ ਆਜੋ।
ਚਾਹ ਜੀ, ਚਾਹ ਛਕ ਲਓ।
ਇੱਥੇ ਗਲਾਸੀਆਂ ਟਕਾ ਲਾ, ਇੱਥੇ ਫੜਾ।
ਚਾਹ ਪਕੌੜੇ, ਚਾਹ ਪਕੌੜੇ, ਆਇਓ ਜੀ, ਆਇਓ।
ਪਕੌੜਾ, ਚਾਹ ਪਕੌੜਾ।
ਚਾਹ ਪਕੌੜਾ, ਚਾਹ ਪਕੌੜਾ।